ਸਤਿ ਸ੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 24 ਅਕਤੂਬਰ 2025 ਦੇ ਟਾਈਮ ਕਰੀਬ ਰਾਤ 7:30, 7:45 ਦੇ ਹੋਣ ਜਾ ਰਹੇ ਨੇ। ਗੱਲਬਾਤ ਬਦਲਦੇ ਮੌਸਮ ਦੇ ਬਦਲਦੇ ਮਿਜਾਜ ਬਾਰੇ ਕਰਾਂਗੇ, ਕਿਹੜੇ ਇਲਾਕਿਆਂ 'ਚ, ਕਿਹੜੀਆਂ ਸਟੇਟਾਂ 'ਚ ਮੀਂਹ ਪੈ ਸਕਦਾ, ਕਿਹੜੇ ਇਲਾਕੇ 'ਚ ਮੌਸਮ ਖੁਸ਼ਕ ਰਹੂਗਾ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਇੱਕ ਘੱਟ ਦਬਾਅ ਦਾ ਖੇਤਰ ਅਰਬ ਸਾਗਰ ਦੇ ਵਿੱਚ ਮੌਜੂਦ ਆ, ਜਿਹਦੇ ਕਾਰਨ ਵੈਸਟਰੀ ਜੈਟ ਦੇ ਰਿਐਕਟ ਕਰਨ ਦੇ ਕਾਰਨ ਉਹਦੇ ਨਾਲ ਸਿਸਟਮ ਦੇ ਨਾਲ ਗੁਜਰਾਤ ਦੇ ਕਈ ਖੇਤਰਾਂ ਵਿੱਚ, ਐਮਪੀ ਤੇ ਯੂਪੀ ਦੇ ਕਈ ਖੇਤਰਾਂ ਵਿੱਚ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ 26 ਤੋਂ ਲੈ ਕੇ 28 ਅਕਤੂਬਰ ਦੇ ਦੌਰਾਨ। ਤਾਂ ਨਾਲ ਲੱਗਦੇ ਦਿੱਲੀ ਦੇ ਇਲਾਕਿਆਂ ਵਿੱਚ ਵੀ 27 ਜਾਂ 28 ਨੂੰ ਕਿਤੇ ਕਿਤੇ ਨਿੱਕੀਆਂ ਮੋਟੀਆਂ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ, ਜਿਹਦੇ ਨਾਲ ਦਿੱਲੀ ਵਿੱਚ ਧੂੰਏਂ ਤੋਂ ਜਾਂ ਪ੍ਰਦੂਸ਼ਣ ਤੋਂ ਅਸਥਾਈ ਰਾਹਤ ਥੋੜੇ ਟਾਈਮ ਲਈ ਜਿਹੜੀ ਮਿਲ ਸਕਦੀ ਹੈ। ਹਾਲਾਂਕਿ ਇਹ ਮੁਕੰਮਲ ਰਾਹਤ ਨਹੀਂ ਹੋਊਗੀ, ਪਰ ਥੋੜੀ ਰਾਹਤ ਜਿਹੜੀ ਕੁਦਰਤੀ ਤੌਰ ਤੇ ਮਿਲਣ ਦੀ ਸੰਭਾਵਨਾ ਜਿਹੜੀ ਬਰਕਰਾਰ ਰਹੂਗੀ 27 ਤੇ 28 ਨੂੰ। ਤੇ ਰਾਜਸਥਾਨ ਦੇ ਜਿਹੜੇ ਐਮਪੀ, ਯੂਪੀ, ਐਮਪੀ ਦੇ ਗੁਜਰਾਤ ਦੇ ਨਾਲ ਲੱਗਦੇ ਇਲਾਕੇ ਨੇ, ਉਹਨਾਂ ਵਿੱਚ ਵੀ ਕਿਤੇ ਕਿਤੇ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ। ਜੇ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੀ ਗੱਲ ਕੀਤੀ ਜਾਵੇ ਇਹਨਾਂ ਵਿੱਚ, ਜਾਂ ਹਿਮਾਚਲ ਦੀ ਗੱਲ ਕੀਤੀ ਜਾਵੇ, ਜੰਮੂ ਕਸ਼ਮੀਰ ਦੀ, ਇਹਨਾਂ ਵਿੱਚ ਜ਼ਿਆਦਾਤਰ ਖੇਤਰਾਂ 'ਚ ਮੌਸਮ ਅਗਲੇ 10 ਦਿਨ, 8-10 ਦਿਨ ਜਿਹੜਾ ਮੌਸਮ ਖੁਸ਼ਕ ਰਹਿ ਸਕਦਾ। ਦਿਨ ਅਤੇ ਰਾਤਾਂ ਦੇ ਪਾਰੇ ਵਿੱਚ ਅਗਲੇ 5-7 ਦਿਨ ਕੋਈ ਖਾਸ ਗਿਰਾਵਟ ਦੀ ਸੰਭਾਵਨਾ ਨਹੀਂ ਜਾਪ ਰਹੀਗੀ, ਜਿਹਦਾ ਕਰਕੇ ਕਿਸਾਨ ਵੀਰਾਂ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਹਲੇ ਕਣਕ ਦੀ ਬਿਜਾਈ ਦੀ ਕਾਹਲ ਨਾ ਕਰਨ, ਕਿਉਂਕਿ ਟੈਂਪਰੇਚਰ ਅਪ ਚੱਲ ਰਹੇ ਆ, ਜਿਹਦਾ ਕਰਕੇ ਜਦੋਂ ਦਿਨ ਦੇ ਟੈਂਪਰੇਚਰ ਆਮ ਨਾਲੋਂ ਜ਼ਿਆਦਾ ਹੋਣ ਤੇ ਕਣਕ ਦੀ ਬਿਜਾਈ ਹੋ ਜਾਵੇ ਤਾਂ ਉਹਦੇ ਵਿੱਚ ਬਿਮਾਰੀ ਪੈਣ ਦੀ ਸਮੱਸਿਆ ਜਿਹੜੀ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀ ਆ ਜਾਂ ਸੁੰਡੀ ਜ਼ਿਆਦਾ ਪੈਂਦੀ ਹੈਗੀ। ਸੋ ਨਵੰਬਰ ਦੇ ਪਹਿਲੇ ਦੂਜੇ ਹਫ਼ਤੇ ਟੈਂਪਰੇਚਰ ਵਿੱਚ ਗਿਰਾਵਟ ਆਉਣ ਦੀ ਸੰਭਾਵਨਾ ਹੈਗੀ ਆ। ਦਿਨ ਅਤੇ ਰਾਤਾਂ ਦੇ ਪਾਰੇ ਵਿੱਚ 1-2 ਡਿਗਰੀ ਜਾਂ 2-3 ਡਿਗਰੀ ਟੈਂਪਰੇਚਰ ਵਿੱਚ ਗਿਰਾਵਟ ਆ ਸਕਦੀ ਆ, ਜਿਹੜਾ ਮਾਹੌਲ ਕਣਕ ਦੀ ਬਿਜਾਈ ਲਈ ਬਿਲਕੁਲ ਅਨੁਕੂਲ ਬਣਦਾ ਦਿਖਾਈ ਦੇ ਸਕਦਾ। ਨਵੰਬਰ ਦਾ ਪਹਿਲਾ ਦੂਜਾ ਹਫ਼ਤਾ ਜਿਹੜਾ ਕਣਕ ਦੀ ਬਿਜਾਈ ਲਈ ਬਹੁਤ ਅਨੁਕੂਲ ਦਿਖਾਈ ਦੇ ਰਿਹਾ ਹੈਗਾ। ਜੇ ਅਗਲੇ 8-10 ਦਿਨ ਜਾਂ 10-15 ਦਿਨਾਂ ਦੀ ਗੱਲ ਕੀਤੀ ਜਾਵੇ, ਹਵਾ ਦੀ ਰਫ਼ਤਾਰ ਕੋਈ ਬਹੁਤੀ ਤੇਜ਼ ਨਹੀਂ ਹੋਣੀ। ਕਦੇ ਹਲਕੇ ਦਰਮਿਆਨੇ ਬੁੱਲੇ ਪਹਾੜ ਤੇ ਪੱਛੋਂ ਦੇ ਵੀ ਆ ਸਕਦੇ ਹੈਗੇ, ਕਦੇ ਪੁਰੇ ਦੀ ਵੀ ਆ ਸਕਦੇ, ਜਿੱਥੇ ਪੁਰੇ ਦੀ ਹਵਾ ਪਹੁੰਚੂਗੀ ਉਦਣ ਜਿਹੜੀ ਸਮੌਗ ਵੀ ਬਣਦੀ ਦਿਖਾਈ ਦੇਊਗੀ ਤੇ ਪ੍ਰਦੂਸ਼ਣ ਦਾ ਲੈਵਲ ਵੀ ਜਿਹੜਾ ਵੱਧਦਾ ਦਿਖਾਈ ਦੇਊਗਾ। ਕੋਈ ਇੱਕ ਪਾਸਿਓਂ ਖੁੱਲ੍ਹ ਕੇ ਹਵਾ ਪੰਜਾਬ ਦੇ ਵਿੱਚ ਜਾਂ ਹਰਿਆਣਾ ਵਿੱਚ ਨਹੀਂ ਚੱਲੂਗੀ, ਜਿਹਦਾ ਕਰਕੇ ਹਵਾ ਦੀ ਰਫ਼ਤਾਰ ਮੱਠੀ ਪਈ ਰਹੂਗੀ, ਜਿਹਦੇ ਕਾਰਨ ਜਿਹੜਾ ਪ੍ਰਦੂਸ਼ਣ ਦਾ ਲੈਵਲ ਆਉਂਦੇ 10-15 ਦਿਨ ਵੱਧਦਾ ਰਹਿਣਾਗਾ। ਏਅਰ ਕੁਆਲਿਟੀ ਇੰਡੈਕਸ ਜਿਹੜਾ ਅੱਪਰ ਵੱਲ ਨੂੰ ਜਾਂਦਾ ਰਹਿਣਾ, ਉੱਪਰ ਨੂੰ ਜਾਂਦਾ ਰਹਿਣਾਗਾ, ਮਤਲਬ ਕਿ ਹਵਾ ਦੀ ਗੁਣਵੱਤਾ ਜਿਹੜੀ ਖਰਾਬ ਹੁੰਦੀ ਰਹਿਣੀ ਹੈਗੀ। ਜਿਹੜੇ ਵੀਰ ਸਵੇਰ ਵੇਲੇ ਸੈਰ ਕਰਦੇ ਨੇ, ਉਹਨਾਂ ਵੀਰਾਂ ਲਈ ਅਪੀਲ ਹੈ ਕਿ ਸਵੇਰ ਦੀ ਸੈਰ ਨਾ ਕਰੋ, ਕਿਉਂਕਿ ਜਦੋਂ ਰਾਤ ਨੂੰ ਤਰੇਲ ਪੈਂਦੀ ਹੈ ਤਾਂ ਹਵਾ ਦੀ ਗੁਣਵੱਤਾ ਤੜਕੇ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਹੈ, ਏਅਰ ਕੁਆਲਿਟੀ ਇੰਡੈਕਸ ਬਹੁਤ ਜ਼ਿਆਦਾ ਖਰਾਬ ਹੁੰਦਾ, ਜਿਹੜੀ ਤੁਹਾਡੀ ਸਿਹਤ ਨਾਲ ਵੀ ਬਿਮਾਰੀਆਂ ਜਿਹੜੀਆਂ ਵੱਧਦੀਆਂ ਦਿਖਾਈ ਦੇ ਸਕਦੀਆਂ। ਮਤਲਬ ਕਿ ਜੇ ਆਪਾਂ ਧੂੰਏਂ ਵਾਲੇ ਮੌਸਮ ਦੇ ਵਿੱਚ ਸਾਹ ਲੈਂਦੇ ਹਾਂ ਤਾਂ ਲਗਭਗ 4-5 ਸਿਗਰਟਾਂ ਪੀਣ ਦੇ ਬਰਾਬਰ ਜਿਹੜਾ ਡੇਲੀ ਧੂੰਆਂ ਆਪਣੇ ਅੰਦਰ ਜਾਂਦਾ ਗਾ। ਸੋ ਅਗਲੇ 10-15 ਦਿਨ ਜਿਹੜਾ ਸੈਰ ਸਪਾਟੇ ਤੋਂ ਬਚਿਆ ਜਾਵੇ ਤਾਂ ਚੰਗੀ ਗੱਲ ਹੈਗੀ। ਬਾਕੀ ਆਉਂਦੇ ਦਿਨਾਂ ਵਿੱਚ ਮੌਸਮ ਜਿਹੜਾ ਪੰਜਾਬ ਹਰਿਆਣਾ ਵਿੱਚ ਖੁਸ਼ਕ ਰਹਿ ਸਕਦਾ, ਕਿਤੇ ਕਿਤੇ ਇੱਕਾ ਦੁੱਕਾ ਥਾਂ ਨਿੱਕੀ ਮੋਟੀ ਕਾਰਵਾਈ ਤੋਂ ਇਨਕਾਰ ਨਹੀਂ, ਜ਼ਿਆਦਾਤਰ ਮੌਸਮ ਖੁਸ਼ਕ ਰਹੂਗਾ। ਦਿੱਲੀ ਵਿੱਚ ਕਿਤੇ ਕਿਤੇ 27 ਜਾਂ 28 ਅਕਤੂਬਰ ਨੂੰ ਮੀਂਹ ਦੀ ਕਾਰਵਾਈ ਦੇਖਣ ਨੂੰ ਮਿਲ ਸਕਦੀ ਹੈ। ਯੂਪੀ, ਐਮਪੀ ਤੇ ਗੁਜਰਾਤ ਦੇ ਕਈ ਇਲਾਕਿਆਂ ਵਿੱਚ 26 ਤੋਂ 28 ਅਕਤੂਬਰ ਦੇ ਵਿਚਕਾਰ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ ਤੇ ਪੰਜਾਬ ਵਿੱਚ ਪੰਜਾਬ ਦੇ ਵਿੱਚ ਰਾਹਤ ਬਣੀ ਰਹਿਣੀ ਹੈਗੀ, ਕੋਈ ਵੱਡੇ ਮੀਂਹ ਦੀ ਸੰਭਾਵਨਾ ਪੰਜਾਬ ਵਿੱਚ ਨਹੀਂ ਬਣਦੀ ਦਿਖਾਈ ਦੇ ਰਹੀ। ਸੋ ਕਿਸਾਨ ਵੀਰਾਂ ਲਈ ਇਹ ਚੰਗੀ ਖਬਰ ਹੈਗੀ। ਹਾਲ ਫਿਲਹਾਲ ਇੰਨੀ ਕੁ ਅਪਡੇਟ ਹੈ ਜੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।